ਬਾਈ, ਐਡਾ ਵੱਡਾ ਢਿੱਡ ਕਰਕੇ ਰੱਖਿਆ ਹੋਇਆ, ਘਟਾ ਲੈ ਇਹਨੂੰ। ਓ ਬਾਈ, ਰੋਟੀਆਂ ਤਾਂ ਮੈਂ ਦੋ ਹੀ ਖਾਣਾ ਯਾਰ, ਪਤਾ ਨਹੀਂ ਕਾਹਤੋਂ ਵਧੀ ਜਾਂਦਾ ਹੈ। ਤੂੰ ਬੋਸ ਕੋਲੇ ਜਾ, ਉਹਨਾਂ ਨੇ ਅੱਧੀ ਦੁਨੀਆ ਦੇ ਢਿੱਡ ਕੜਾ ਤੇ। ਚੱਲ ਫਿਰ, ਮੈਨੂੰ ਲੈ ਕੇ ਚੱਲ। ਚੱਲ ਫਿਰ, ਆ ਜਾ।
ਓਏ ਹੈ ਪੁੱਤ ਤਕਦੀਰ, ਤੇਰਾ ਐਡਾ ਵੱਡਾ ਢਿੱਡ!
ਅੰਕਲ ਜੀ, ਮੇਰਾ ਢਿੱਡ ਢੁੱਡ ਇੰਨਾ ਕਾਹਨੂੰ ਐ, ਮੈਂ ਤਾਂ ਬਹਾਨੇ ਨਾਲ ਇਹ ਤਾਂ ਤੁਹਾਡਾ ਪਤਾ ਪੁੱਛਣਾ ਸੀ।
ਹਾਂਜੀ, ਜੇਕਰ ਤੁਹਾਡਾ ਵੀ ਵਜਨ ਵਧਿਆ ਹੋਇਆ ਤੇ ਤੁਸੀਂ ਥੱਕ ਚੁੱਕੇ ਹੋ, ਵਜਨ ਘਟ ਨਹੀਂ ਰਿਹਾ, ਬਹੁਤ ਦਵਾਈਆਂ ਖਾ ਕੇ ਦੇਖ ਲਈਆਂ, ਲੱਖਾਂ ਰੁਪਏ ਖਰਾਬ ਕਰ ਲਏ, ਤਾਂ ਇਹ ਸਿਰਫ ਦੋ ਹਜ਼ਾਰ ਰੁਪਏ ਦਾ ਪ੍ਰੋਡਕਟ ਹੈ। ਇੱਕ ਮਹੀਨੇ ਦੇ ਵਿੱਚ ਬਾਈ ਪੰਜ ਤੋਂ ਛੇ ਕਿਲੋ ਵਜਨ ਵੀ ਘਟਾਊ। ਕਿਸੇ ਨੂੰ ਥਾਇਰੋਇਡ, ਜੋੜਾਂ 'ਚ ਦਰਦ ਦੀ ਪ੍ਰੋਬਲਮ ਹੈ, ਬੀਪੀ ਦੀ ਪ੍ਰੋਬਲਮ ਹੈ, ਤਾਂ ਇੱਕ ਮਹੀਨੇ 'ਚ ਬਿਲਕੁਲ ਠੀਕ ਹੋ ਜਾਊ ਬਾਈ, ਸਾਡੀ ਫੁੱਲ ਗਾਰੰਟੀ ਹੈ ਇਹ ਚੀਜ਼ ਦੀ। ਹਾਂਜੀ, ਸਾਡੇ ਪ੍ਰੋਡਕਟ ਦਾ ਕੋਈ ਸਾਈਡ ਇਫੈਕਟ ਨਹੀਂ। ਨਾਲ ਵੀਡੀਓ ਇੱਕ ਲਾ ਦਿਆਂਗੇ ਜਿਹ 'ਚ ਮੈਂ ਆਪਦੇ ਬੇਟੇ ਨੂੰ ਪਿਆ ਕੇ ਦਿਖਾ ਰਿਹਾਗਾ। ਤੇ ਜਿਹਨੇ ਵੀ ਆਨਲਾਈਨ ਮੰਗਵਾਉਣਾ, ਆਲ ਇੰਡੀਆ ਡਿਲੀਵਰੀ ਫ੍ਰੀ ਹੈ ਵੀਰੇ। ਸਿਰਫ ਦੋ ਹਜ਼ਾਰ ਰੁਪਏ ਦੇ ਵਿੱਚ ਪ੍ਰੋਡਕਟ ਤੁਹਾਡੇ ਘਰ ਹੋਊਗਾ। ਸਾਨੂੰ ਦਿੱਤੇ ਨੰਬਰ ਤੇ ਕੰਟੈਕਟ ਕਰਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ।